ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਆਪਾਂ ਚੱਲੇ ਆਪਣੇ ਅੱਜ ਪਿੰਡ ਨੂੰ, ਪਿੰਡ ਦਾ ਮਤਲਬ ਕਿ sasural ਨੂੰ, ਹੈ ਨਾ। ਅਤੇ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਰਹੋ ਅਤੇ ਆਪਾਂ ਵੀ ਵਾਹਿਗੁਰੂ ਦੀ ਕਿਰਪਾ ਨਾਲ, ਤੁਹਾਡੇ ਭੈਣ ਭਰਾਵਾਂ ਦੇ ਆਸ਼ੀਰਵਾਦ ਨਾਲ ਆਪਾਂ ਠੀਕ ਠਾਕ ਹਾਂ ਜੀ। ਥੋੜ੍ਹੀਆਂ ਬਹੁਤੀਆਂ ਪ੍ਰੋਬਲਮਾਂ ਜ਼ਿੰਦਗੀ ਦੇ ਵਿੱਚ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਅਤੇ ਆਪਾਂ ਰਸਤੇ 'ਚ ਵੀਡੀਓ ਬਣਾਈ, ਦੇਖੋ ਕਿੰਨੇ ਸੋਹਣੇ ਹਲੇ ਦਰਖਤ ਖੜ੍ਹੇ ਨੇ, ਬੋਹੜ ਨੇ ਕਾਫੀ ਲੱਗੇ ਹੋਏ ਇਹ। ਤੋ ਇਹ ਦਰਖਤ ਕਦੇ ਕਦੇ ਮਿਲਦੇ ਨੇ ਮੈਨੂੰ, ਇਹ ਬੋਹੜ ਪਿੱਪਲ ਬਹੁਤ ਮਿਲੇ ਰਸਤੇ ਦੇ ਵਿੱਚ। ਅਤੇ ਲੰਬਾ ਸਫ਼ਰ ਸੀ ਅਤੇ ਗੱਲਾਂ ਬਾਤਾਂ ਕਰਦੇ ਗਏ ਹੌਲੀ ਹੌਲੀ, ਮੈਂ ਅਤੇ ਮੇਰੇ ਹਸਬੈਂਡ ਅਸੀਂ ਦੋਨੇ ਗਏ ਸੀਗੇ। ਅਤੇ ਬੱਚੇ ਸਾਡੇ ਤੁਹਾਨੂੰ ਪਤਾ ਹੀ ਹੈ ਕਿ ਇੱਕ ਬੇਟਾ ਅਤੇ ਬੇਟਾ ਸਾਡਾ ਆਪਣੀ ਜੋਬ ਕਰਦਾ, ਫਿਰ ਅਸੀਂ ਦੋਨੇ ਮੀਆਂ ਬੀਬੀ ਹਸਬੈਂਡ ਜਾਂਦੇ ਰਹਿੰਦੇ ਹਾਂ। ਇਹ ਆ ਗਏ ਆਪਾਂ ਜੰਡਿਆਲੇ ਜੀ। ਅਤੇ ਜੰਡਿਆਲੇ ਜਾਂਦੇ ਜਾਂਦੇ ਪਰ ਅੱਧ 'ਚੋਂ ਜਾ ਕੇ ਸਟਾਰਟ ਕੀਤੀ, ਪਹਿਲਾਂ ਮੈਂ ਸਟਾਰਟ ਨਹੀਂ ਕੀਤੀ ਵੀਡੀਓ। ਇਹ ਕਰਦਾ ਸੀ ਸਕੂਲ ਸੀਗਾ ਜੰਡਿਆਲੇ ਦਾ। ਅਤੇ ਇਹ ਦੇਖੋ ਰਸਤੇ ਦੇ ਵਿੱਚ ਪੁਲ ਤਿਆਰ ਹੋ ਰਹੇ ਨੇ, ਪੁਲ ਬੜੇ ਬਣੇ ਬਣ ਰਹੇ ਨੇ ਰਸਤੇ ਦੇ ਵਿੱਚ ਤਾਂ ਜਗ੍ਹਾ ਜਗ੍ਹਾ ਦੇ ਉੱਪਰ ਮੈਂ ਦੇਖਦੀ ਸੀ, ਅਤੇ ਪਰ ਇਹ ਛੇਤੀ ਤਿਆਰ ਨਹੀਂ ਹੋ ਰਹੇ। ਇਹ ਆ ਗਈ ਜੀ ਰੇਲਵੇ ਲਾਈਨ, ਇਹਦੇ ਦੋਨੇ ਪਾਸੇ ਦੇਖੋ, ਸਾਡੇ ਕਹਿੰਦੇ ਆ ਕੰਮ ਹੈ ਨਹੀਂ, ਤੁਹਾਨੂੰ ਮੈਂ ਦੋਨੇ ਪਾਸੇ ਦਿਖਾਉਣੀ ਆ, ਜਿੱਥੇ ਕਿ ਪ੍ਰਵਾਸੀ ਪ੍ਰਵਾਸੀ ਰੇਹੜੀਆਂ ਲਾ ਰਹੇ ਨੇ। ਉਹਨਾਂ ਤੋਂ ਜੂਸ ਲੈ ਲਓ ਜਾਂ ਫਰੂਟ ਲੈ ਲਓ, ਜੋ ਵੀ ਲੈਣਾ ਤੁਸੀਂ ਲੈ ਕੇ ਉਹਨਾਂ ਤੋਂ ਲੈ ਸਕਦੇ ਹੋਗੇ। ਅਤੇ ਸਾਡੇ ਕਹਿੰਦੇ ਹੁੰਦੇ ਆ ਕੰਮ ਨਹੀਂ, ਸਾਡੇ ਮਿਹਨਤ ਨਹੀਂ ਕਰਦੇ। ਇੱਥੇ ਬਹੁਤ ਜ਼ਿਆਦਾ ਰੇਹੜੀਆਂ ਪ੍ਰਵਾਸੀਆਂ ਦੀਆਂ, ਪਹਿਲਾਂ ਇੱਕ ਰੇਹੜੀ ਹੁੰਦੀ ਸੀ, ਫਿਰ ਦੋ, ਹੁਣ ਤਾਂ ਕੋਈ ਗਿਣਤੀ ਨਹੀਂ ਹੁੰਦੀ ਕਿ ਰੇਹੜੀਆਂ ਕਿੰਨੀਆਂ ਹੁੰਦੀਆਂ ਨੇ, ਕਿ ਹਰ ਇੱਕ ਨੇ ਖੜ੍ਹਨਾ ਇੱਥੇ ਰੁਕਣਾ। ਆਪਾਂ ਇੱਥੋਂ ਚਲੇ ਗਏ ਨਕੋਦਰ, ਅਤੇ ਨਕੋਦਰ ਤੋਂ ਜਾਂਦੇ ਜੀ ਇੱਕ ਸਾਈਡ ਦੇ ਉੱਪਰ ਨਾ ਸੂਆ ਜਿਹਾ ਪੈਂਦਾ, ਉਹਦੇ ਜਾ ਰਹੇ ਹਾਂ, ਕਿਉਂਕਿ ਸ਼ਹਿਰ 'ਚ ਵੜੋ ਤਾਂ ਟਰੈਫਿਕ ਕਾਫੀ ਹੁੰਦੀ ਹੈ। ਸਕੂਲ ਦਾ ਬੱਚਿਆਂ ਦਾ ਟਾਈਮ ਸੀ ਛੁੱਟੀ ਦਾ, ਅਤੇ ਆਪਾਂ ਨਹੀਂ ਚਾਹੁੰਦੇ ਹੁੰਦੇ ਸੀ ਕਿ ਬੱਚਿਆਂ ਨੂੰ ਵੀ ਪਰੇਸ਼ਾਨੀ ਆਵੇ ਅਤੇ ਸਾਨੂੰ ਵੀ ਪਰੇਸ਼ਾਨੀ ਆਵੇ। ਅਸੀਂ ਨਕੋਦਰ ਤੋਂ ਜਾਂਦੇ ਜਾਂਦੇ ਇੱਕ ਸਾਈਡ ਵਿੱਚ ਦੀ ਹੋ ਗਏ ਹੈਗੇ। ਤੋ ਇਹ ਦੇਖੋ ਕਿੰਨੀ ਸੋਹਣੀ ਇਹਦਾ ਸਾਈਡ 'ਤੇ ਕੋਠੀ ਪਈ ਹੈਗੀ। ਇਹ ਬਿਲਕੁਲ ਕੱਲ ਸਿੰਗਲ ਕੋਠੀ ਹੈ ਇੱਥੇ, ਇਹਦੇ ਆਸੇ-ਪਾਸੇ ਮੈਨੂੰ ਕੁਛ ਨਹੀਂ ਦਿਖਾਈ ਦਿੱਤਾ ਕਿ ਕੋਈ ਵੀ ਹੋਏਗਾ ਆਸੇ-ਪਾਸੇ ਇਹਦੇ। ਤੋ ਇਹ ਵੀ ਸਿੰਗਲ ਹੈ, ਬੜੀ ਸੋਹਣੀ ਕੋਠੀ ਲੱਗਦੀ ਹੈ ਮੈਨੂੰ, ਇਹ ਮੈਂ ਹਰ ਵਾਰ ਦੇਖਦੀ ਹਾਂ। ਦੇਖੋ ਤੁਸੀਂ ਵੀ ਦੇਖੋ, ਤੁਹਾਨੂੰ ਵੀ ਦਿਖਾਵਾਂ। ਤੋ ਚਲੋ ਆਪਾਂ ਵੱਡਿਆਂ ਨੂੰ ਦੇਖ ਕੇ ਆਪਣੇ ਘਰ ਜਿੰਨੇ ਬਣੇ ਹੋਏ ਪਰਮਾਤਮਾ ਦੀ ਕਿਰਪਾ ਨਾਲ ਸਿਰ ਢੱਕਣ ਹੋਇਆ ਵਾ, ਉਹ ਆਪਾਂ ਨਹੀਂ ਢਾਉਣਾ। ਅਤੇ ਗੱਡੀਆਂ ਇੱਧਰ ਦੀ ਕਾਫੀ ਆਉਂਦੀਆਂ ਜਾਂਦੀਆਂ ਨੇ, ਪਰ ਖੱਡੇ ਬਹੁਤ ਨੇ। ਇਹ ਸੜਕ ਤਾਂ ਕਾਫੀ ਵਧੀਆ ਸੀ ਪਹਿਲਾਂ, ਠੀਕ ਤੇ ਪਰ ਹੁਣ ਆਵਾਜਾਈ ਸ਼ੁਰੂ ਆ ਜਦੋਂ ਤੁਹਾਨੂੰ ਪਤਾ ਕਿ ਟੁੱਟ ਜਾਣੀ। ਇੱਥੋਂ ਪੈ ਗਏ ਜੀ ਆਪਾਂ ਨਕੋਦਰ ਤੋਂ ਮੋਗੇ ਰੋਡ ਨੂੰ ਹੋ ਗਏ ਆਂਗੇ। ਮੋਗੇ ਰੋਡ 'ਤੇ ਆਪਾਂ ਚੱਲੇ ਚੱਲੇ ਆਂਗੇ ਅਤੇ ਰੋਡ ਬਹੁਤ ਵਧੀਆ ਇਹ। ਅਤੇ ਅਸੀਂ ਆਪਣੇ ਸ਼ਹਿਰ ਤੋਂ ਲੈ ਕੇ ਪਿੰਡ ਤੱਕ ਅਸੀਂ ਢਾਈ ਤਿੰਨ ਘੰਟੇ ਦੇ ਵਿੱਚ ਆਰਾਮ ਨਾਲ ਪਹੁੰਚ ਜਾਂਦੇ ਆਂਗੇ। ਕੋਈ ਜ਼ਿਆਦਾ ਪ੍ਰੋਬਲਮ ਨਹੀਂ ਹੁੰਦੀ ਸਾਨੂੰ ਕਿ ਜ਼ਿਆਦਾ ਲੰਬਾ ਸਮਾਂ ਲੱਗੇਗਾ, ਇਸ ਲਈ ਫਿਰ ਅਸੀਂ ਇਹ ਇਹ ਰੋਡ 'ਤੇ ਪੈਂਦੇ ਆਂਗੇ। ਅਤੇ ਰਸਤੇ ਦੇ ਵਿੱਚ ਦੇਖੋ ਮੈਂ ਤੁਹਾਨੂੰ ਦਿਖਾਵਾਂ, ਇੱਥੇ ਵੀ ਰੇਹੜੀਆਂ ਖੜ੍ਹੀਆਂ ਨੇ। ਰੇਹੜੀ ਪ੍ਰਵਾਸੀ ਪ੍ਰਵਾਸੀ ਬਹੁਤ ਜੂਸ ਦੀਆਂ ਰੇਹੜੀਆਂ ਨੇ। ਥੋੜ੍ਹੀ ਜਿਹੀ ਥਾਂ ਦੇ ਵਿੱਚ ਉਹ ਨਾ ਆਪਣੀ ਰੇਹੜੀ ਲਾ ਕੇ ਘਾਹ ਕੱਟ ਕੇ ਅਤੇ ਉਹ ਲਾ ਲੈਂਦੇ, ਆਪਣੀ ਰੇਹੜੀ ਲਾ ਲੈਂਦੇ ਆ। ਅਤੇ ਸਾਡੇ ਵਰਗੇ ਫਿਰ ਵਿਚਾਰੇ ਔਖੇ ਸੌਖੇ ਜਾਂਦੇ, ਜੂਸ ਜ਼ਰੂਰ ਪੀਣਾ ਹੁੰਦਾ ਹਰ ਇੱਕ ਨੇ ਪੀਣਾ। ਤਾਂ ਇਹ ਆ ਕੇ ਆਪਾਂ ਮਲਸੀਆਂ ਦੇ ਆ ਗਏ ਹਾਂ।
ਤੋ ਕਿਉਂਕਿ ਰੂਟ ਕਾਫੀ ਲੰਬਾ ਹੈ ਨਾ, ਗੱਲਾਂ ਬਾਤਾਂ ਕਰਦੇ ਟਾਈਮ ਪਾਸ ਹੁੰਦਾ। ਜਦੋਂ ਹਸਬੈਂਡ ਵਾਈਫ ਜਾਂਦੇ ਆ, ਗੱਲਾਂ ਬਾਤਾਂ ਕਰਦੇ ਆ, ਮਾਂ ਪੁੱਤਰ ਜਾਣ ਹੈ ਨਾ, ਕੋਈ ਵੀ ਜਾਣ, ਭੈਣ ਭਰਾ ਜਾਣ, ਤਾਂ ਰਸਤਾ ਤਾਂ ਗੱਲਾਂ ਦੇ ਨਾਲ ਹੀ ਨਿਕਲਦਾ ਜੀ। ਅਤੇ ਆਪਾਂ ਇੱਥੋਂ ਪੁਲ ਚੜ੍ਹ ਗਏ ਆਂਗੇ ਅਤੇ ਇਹ ਪੁਲ ਚੜ੍ਹਦੇ ਇੱਥੋਂ ਸਾਨੂੰ ਲੱਗਣਗੇ ਵੀ ਹਲੇ ਵੀ ਦੋ ਘੰਟੇ ਲੱਗਣਗੇ, ਕਿਉਂਕਿ ਜਦੋਂ ਪੁਲ ਹੈ ਇੱਥੇ ਤੋਂ ਨਕੋਦਰ ਤੱਕ ਟਰੈਫਿਕ ਹੁੰਦੀ ਆ, ਫਿਰ ਮੋਗੇ ਤੋਂ ਬਾਘਾ ਪੁਰਾਣਾ ਟਰੈਫਿਕ ਹੁੰਦੀ ਆ ਨਾ, ਬਾਘਾ ਪੁਰਾਣਾ ਨਿਕਲਣਾ ਵੀ ਥੋੜ੍ਹਾ ਮੁਸ਼ਕਿਲ ਪੈ ਜਾਂਦਾ, ਇੱਥੇ ਆ ਕੇ ਟਾਈਮ ਲੱਗ ਜਾਂਦਾ। ਬਾਕੀ ਜਦੋਂ ਨਕੋਦਰ ਤੋਂ ਪੁਲ ਚੜ੍ਹ ਜਾਵੋ ਤਾਂ ਮੋਗੇ ਤੱਕ ਕੋਈ ਜ਼ਿਆਦਾ ਟਰੈਫਿਕ, ਟਰੈਫਿਕ ਦਾ ਮਤਲਬ ਕਿ ਪੁਲ ਹੁੰਦਾ ਵਾ, ਤਾਂ ਆਰਾਮ ਨਾਲ ਬੰਦਾ ਚਲਿਆ ਜਾਂਦਾ ਵਾ, ਅਤੇ ਇਸ ਲਈ ਜ਼ਿਆਦਾ ਇੱਥੇ ਟਾਈਮ ਨਹੀਂ ਲੱਗਦਾ ਗਾ। ਤਾਂ ਅਸੀਂ ਗਏ ਵੀ ਕਾਫੀ ਟਾਈਮ ਬਾਅਦ ਸੀਗੇ, ਕਿਉਂਕਿ ਜਦੋਂ ਦਿਲ ਕਰਦਾ ਆਪਣੇ ਘਰ ਨੂੰ ਜਾਣ ਨੂੰ ਤਾਂ ਮਨ ਤਾਂ ਜ਼ਰੂਰ ਕਰਦਾ, ਹਰ ਇੱਕ ਇਨਸਾਨ ਨੂੰ ਹੁੰਦਾ ਕਿ ਮੈਂ ਆਪਣੇ ਘਰ ਜਾਵਾਂ। ਤੋ ਅਸੀਂ ਵੀ ਫਿਰ ਆਪਣੇ ਘਰ ਗਏ ਅਤੇ ਇੱਧਰ ਵੀ ਇੱਕ ਕਾਲਜ ਆ, ਇਹ ਮਲਸੀਆਂ ਹੀ ਬਣਿਆ ਹੋਇਆ ਵਾ ਰੋਡ ਦੇ ਉੱਪਰ ਕਾਲਜ। ਤੋ ਰਸਤੇ ਦੇ ਵਿੱਚ ਦੇਖੋ ਆਲੂ ਪਏ ਨੇ, ਮਲਸੀਆਂ ਔਰ ਸ਼ਾਹਕੋਟ ਦੇ ਸੰਨ ਦੇ ਵਿੱਚ ਬੜੇ ਆਲੂ ਪਏ ਨੇ, ਢੇਰ ਲਾਏ ਹੋਏ। ਇਹ ਸਾਰੇ ਆਲੂ ਰੱਖੇ ਹੋਏ ਆ ਉਹਨਾਂ ਦੇ, ਆਲੂਆਂ ਦੇ ਉੱਪਰ ਦਿੱਤੀਆਂ ਹੋਈਆਂ ਪਰਾਲੀ ਦਿੱਤੀ ਹੋਈ ਆ ਉਹਨਾਂ ਦੀ। ਇਹ ਪੈਟਰੋਲ ਪੰਪ ਦੇ ਕੋਲ ਸਾਰੇ ਆਲੂ ਹੀ ਆਲੂ ਸੀਗੇ। ਆਪਾਂ ਤਾਂ ਲੈਣੇ ਨਹੀਂ ਸੀ, ਲੈਣੇ ਹੋ ਤਾਂ ਇਕੱਠੇ ਲੈਣੇ ਪੈਂਦੇ ਨੇ, ਹੈ ਨਾ। ਇਹ ਸ਼ਾਹਕੋਟ ਦਾ ਬ੍ਰਿਜ ਆ ਗਿਆ। ਇਹ ਥੱਲੇ ਦੀ ਰੇਲਵੇ ਲਾਈਨ ਆ, ਜਿੱਥੇ ਰੇਲਵੇ ਲਾਈਨ ਲੰਘੇਗੀ ਉੱਥੇ ਪੁਲ ਜਿਹਾ ਜ਼ਰੂਰ ਪੱਕਾ ਬਣਾ ਕੇ ਇਹਨਾਂ ਨੇ ਰੱਖਿਆ ਹੁੰਦਾ ਵਾ। ਇਹ ਨਿਸ਼ਾਨੀ ਹੋ ਜਾਂਦੀ ਹੋਣੀ ਜਾਂ ਪਤਾ ਨਹੀਂ ਰੇਲਵੇ ਨੂੰ ਪਤਾ ਕਿਉਂ ਬਣਾ ਰਹੇ ਨੇ, ਪਰ ਬ੍ਰਿਜ ਦੀ ਨਿਸ਼ਾਨੀ ਆ ਕਿ ਇਹ ਬ੍ਰਿਜ ਹੈ ਇੱਥੇ। ਅਤੇ ਉਹ ਥੱਲੇ ਦੀ ਰੇਲਵੇ ਲਾਈਨ ਆ ਸ਼ਾਹਕੋਟ। ਪਹਿਲਾਂ ਸ਼ਾਹਕੋਟ ਸ਼ਹਿਰ ਵਿੱਚ ਦੀ ਜਾਂਦੇ ਤਾਂ ਬਹੁਤ ਟਾਈਮ ਲੱਗਦਾ, ਟਰੈਫਿਕ ਬਹੁਤ ਜ਼ਿਆਦਾ ਹੁੰਦੀ। ਹੁਣ ਸ਼ਹਿਰ ਦੇ ਬਾਹਰ ਦੀ ਕੱਢ ਦਿੱਤੀ ਆ ਰੋਡ, ਤਾਂ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਗਾ। ਨਹੀਂ ਤਾਂ ਸ਼ਾਹਕੋਟ ਤੋਂ ਮਲਸੀਆਂ ਵੀ ਘੁੰਮ ਕੇ ਜਾਣਾ, ਸ਼ਾਹਕੋਟ ਦੇ ਦੀ ਘੁੰਮ ਕੇ ਜਾਣਾ, ਤਾਂ ਕਾਫੀ ਟਾਈਮ ਲੱਗਦਾ ਹੁੰਦਾ ਵਾ। ਅਤੇ ਦੇਖੋ ਇਹ ਆ ਗਏ ਨੇ ਇੱਧਰ, ਇਹ ਸਫੈਦੇ ਬਹੁਤ ਨੇ, ਇਹ ਤੋਂ ਪਤਾ ਲੱਗ ਜਾਂਦਾ ਕਿ ਇਹ ਧਰਮਕੋਟ ਦਾ ਏਰੀਆ ਸ਼ੁਰੂ ਹੋ ਚੱਲਿਆ ਵਾ, ਹੈ ਨਾ। ਚਾਹ ਤੁਹਾਨੂੰ ਦਿਖਾਉਣੀ ਆ, ਅੱਗੇ ਆਏਗਾ ਜੀ ਇਹ ਇੱਥੇ ਸਤਲੁਜ ਦਰਿਆ। ਇਹ ਸਤਲੁਜ ਦਰਿਆ ਤਾਂ ਸਤਲੁਜ ਦਰਿਆ ਦਾ ਵੀ ਤੁਹਾਨੂੰ ਮੈਂ ਸੀਨ ਦਿਖਾ ਦਿੰਦੀ ਹਾਂ। ਦੇਖੋ ਪਾਣੀ ਖੜ੍ਹਾ ਵਾ ਅਤੇ ਮੂਹਰੇ ਇਹਨਾਂ ਦੇ ਬਣੀਆਂ ਹੋਈਆਂ ਦੀਵਾਰਾਂ ਕਿ ਅੱਛਾ ਨਹੀਂ ਲੱਗਦਾ ਕੋਈ ਡਿੱਗ ਜਾਂਦਾ, ਇਸ ਲਈ। ਹੁਣ ਆਪਾਂ ਆ ਗਏ ਹਾਂ ਟੋਲ ਪਲਾਜ਼ਾ। ਟੋਲ ਪਲਾਜ਼ਾ ਧਰਮਕੋਟ ਦੇ ਕੋਲੇ ਅਤੇ ਸ਼ਾਹਕੋਟ ਦੇ ਵਿਚਾਲੇ ਜੇ ਪੈ ਜਾਂਦਾ ਵਾ। ਤੋ ਇੱਥੇ ਇੱਕ ਪਹਿਲਾਂ ਇੱਕ ਬਹੁਤ ਕੁੱਲੀ ਜਿਹੀ ਪਾਈ ਹੁੰਦੀ ਸੀਗੀ, ਇੱਕ ਪੱਲੀ ਜਿਹੀ ਪਾ ਕੇ ਹੀ ਉਹਨਾਂ ਨੇ ਦੇਖੋ ਇਹ ਬਣਾਈ ਸੀ, ਚਾਹ ਦਾ ਖੋਖਾ ਜਿਹਾ ਰੱਖਿਆ ਹੋਇਆ ਸੀਗਾ ਬਣਾਇਆ ਵਾ। ਹੁਣ ਤਾਂ ਇੱਥੇ ਬੜੇ ਵਧੀਆ ਢਾਬਾ ਬਣਾਉਣ 'ਤੇ ਸ਼ੁਰੂ ਕਰ ਦਿੱਤਾ ਇਹਨਾਂ ਜੀ, ਢਾਬਾ ਗਾ ਇਹ, ਖਾਣਾ ਖਾ ਲਓ ਹੈ ਨਾ। ਜਿਹਨੇ ਵੀ ਖਾਣਾ ਅਗਲਾ ਤੁਰਿਆ ਜਾਂਦਾ, ਕਈ ਵਾਰੀ ਅਗਲਾ ਆਉਂਦਾ ਲੱਗਾ ਚਲੋ ਇੱਥੇ ਹੀ ਖਾ ਲਵੋ, ਦਾਲ ਰੋਟੀ ਤਾਂ ਖਾਣੀ ਖਾਣੀ ਹੈ, ਕਿਤੇ ਵੀ ਹੋਇਆ ਢਿੱਡ ਤਾਂ ਭਰਨਾ ਹੀ ਹੁੰਦਾ ਇਨਸਾਨ ਨੇ। ਤਾਂ ਇਹ ਇੱਥੇ ਵੀ ਪ੍ਰਸ਼ਾਦੇ ਅਗਲੇ ਛਕ ਲੈਂਦੇ ਨੇ। ਤਾਂ ਇਹ ਹੈ ਆਪਣਾ ਟੋਲ ਪਲਾਜ਼ੇ 'ਤੇ ਆ ਗਏ ਆਂਗੇ, ਟੋਲ 'ਤੇ ਆਪਾਂ ਖੜ੍ਹੇ ਹਾਂ। ਦੇਖੋ ਲਾਈਨ ਲੱਗੀ ਹੋਈ ਹੈ, ਜੀਪ ਕਾਰਾਂ ਵਾਲੀਆਂ ਲਾਈਨਾਂ ਨੇ। ਅਤੇ ਇਹਦੇ ਤੇਲ ਵਾਲੀ ਗੱਡੀ ਬੜੀ ਛੇਤੀ ਨਿਕਲੀ ਆ ਅਤੇ ਆਪਾਂ ਵੀ ਇੱਥੇ ਇੱਕ ਅੱਧਾ ਮਿੰਟ ਹੀ ਰੁਕੇ ਸੀ, ਕਿਉਂਕਿ ਇੰਨਾ ਕੁ ਤਾਂ ਟਾਈਮ ਲੱਗਦਾ ਹੀ ਹੁੰਦਾ ਗਾ ਬਈ ਲੰਘਣ ਲਈ, ਹੈ ਨਾ। ਅਤੇ ਉਹਨਾਂ ਨੇ ਹੁਣ ਇਹ ਖੋਲ੍ਹ ਦਿੱਤਾ, ਮੂਹਰੋਂ ਲਾਇਆ ਹੋਇਆ ਟੰਬੜ ਜਿਹਾ ਬੜਾ ਛੇਤੀ ਲਾ ਕੇ ਰੱਖਦੇ ਨੇ, ਖੋਲ੍ਹ ਦਿੱਤਾ। ਅਤੇ ਅੱਗੋਂ ਵੀ ਦੇਖੋ, ਕਈ ਵਾਰ ਤਾਂ ਇੰਨੀ ਇੱਥੇ ਹੋ ਜਾਂਦੀ ਹੈ ਨਾ ਭੀੜ ਕਿ ਲੰਘਣਾ ਬੜਾ ਮੁਸ਼ਕਿਲ ਹੁੰਦਾ ਵਾ। ਇੱਥੇ ਟਰੱਕ ਬਹੁਤ ਖੜ੍ਹੇ ਨੇ। ਇੱਧਰਲੇ ਪਾਸੇ ਮੈਂ ਤੁਹਾਨੂੰ ਦਿਖਾਉਂਦੀ ਹਾਂ, ਪੁਲ ਵਾਲਿਆਂ ਲਈ ਬਜਰੀ ਤਿਆਰ ਹੋ ਰਹੀ ਹੈ।
ਪੁਲ ਵਾਲਿਆਂ ਲਈ ਬਜਰੀ ਤਿਆਰ ਹੋ ਰਹੀ ਹੈਗੀ, ਕਿਉਂਕਿ ਪੁਲ ਬਣਦੇ ਨੇ। ਇੱਧਰ ਵੀ ਦੇਖੋ ਪੁਲ ਬਣਦਾ ਕੋਲੇ, ਟੋਲ ਪਲਾਜ਼ੇ ਦੇ ਪੁਲ ਕੋਲੋਂ ਨਿਕਲਦਾ ਵਾ ਇਹ। ਸ਼ਾਇਦ ਜੰਮੂ ਨੂੰ ਕਹਿ ਰਹੇ ਸੀ ਜਾ ਰਿਹਾ, ਆਪਾਂ ਨੇ ਪੱਕਾ ਨਹੀਂ ਪਤਾ ਕੀਤਾ, ਆਪਾਂ ਨੇ ਇਸ ਲਈ ਪਤਾ ਨਹੀਂ ਕੀਤਾ ਕਿ ਆਪਾਂ ਨੇ ਕੌਣ ਸਾ ਇੱਧਰਲੀ ਰੋਡ 'ਤੇ ਜਾਣਾ। ਅਤੇ ਇਹ ਵੀ ਦੇਖੋ ਰਾਹ ਦੇ ਵਿੱਚ ਢਾਬੇ ਖੁੱਲ੍ਹ ਚੁੱਕੇ ਨੇ ਇੱਥੇ ਵੀ, ਅਤੇ ਬੜੀ ਲੰਬੀ ਚੌੜੀ ਇੱਥੇ ਹੈਗੀ ਆ ਇਹ ਬਣਾਉਂਦੇ, ਬਜਰੀ ਬਣਾਉਂਦੇ ਆ। ਕਾਫੀ ਪਬਲਿਕ ਰਹਿੰਦੀ ਹੈ ਇੱਥੇ, ਜਿੰਨੇ ਜਿੰਨੇ ਕੰਮ ਕਰਦੇ ਨੇ, ਪ੍ਰਵਾਸੀ ਬੜੇ ਕੰਮ ਕਰਦੇ ਨੇ। ਸਾਡੇ ਕਹਿੰਦੇ ਕੰਮ ਨਹੀਂ ਭਾਈ, ਕੰਮ ਸਾਡੇ ਮਿਹਨਤ ਕਰਕੇ ਘੱਟ ਰਾਜੀ ਨੇ ਅਤੇ ਪੈਸਾ ਭਾਲਦੇ ਕਿ ਸਾਨੂੰ ਬੈਠਿਆਂ ਨੂੰ ਘਰ 'ਚ ਆਵੇ, ਹੈ ਨਾ। ਘਰ ਬੈਠੇ ਤਾਂ ਕਿਸੇ ਨੂੰ ਪੈਸਾ ਨਹੀਂ ਮਿਲ ਰਿਹਾ, ਸਾਰੇ ਹੀ ਮੱਥਾ ਮਾਰੀ ਕਰਕੇ ਪੈਸਾ ਬਣਦਾ ਵਾ। ਅਤੇ ਆਪਾਂ ਹੁਣ ਇਹ ਟੋਲ ਪਲਾਜ਼ਾ ਨਿਕਲ ਚੱਲੇ ਆਂਗੇ ਅਤੇ ਇਹ ਹੈ ਰੋਡ ਧਰਮਕੋਟ ਵਾਲੀ। ਇੱਥੋਂ ਧਰਮਕੋਟ ਤਕਰੀਬਨ ਦਸ ਕੁ ਕਿਲੋਮੀਟਰ ਦਾ ਲੱਗ ਰਿਹਾ ਮੈਨੂੰ ਹੋਏਗਾ, ਜ਼ਿਆਦਾ ਕਦੀ ਆਪਾਂ ਨੇ ਦੇਖਿਆ ਨਹੀਂ ਗਾ ਕਿੰਨੇ ਕਿਲੋਮੀਟਰ, ਦਸ ਪੰਦਰਾਂ ਕਿਲੋਮੀਟਰ ਤਕਰੀਬਨ ਹੈਗਾ। ਸ਼ਾਹਕੋਟ ਤੋਂ ਪੰਦਰਾਂ ਕੁ ਕਿਲੋਮੀਟਰ ਹੀ ਪੈਂਦਾ ਇਹ, ਸ਼ਾਹਕੋਟ ਦੇ ਲਵੇ ਜੇ ਆ ਕੇ ਪੈ ਗਿਆ ਸੀਗਾ ਟੋਲ। ਤੋ ਆਪਾਂ ਧਰਮਕੋਟ ਵਾਲੀ ਰੋਡ 'ਤੇ ਜਾਂਦੇ ਹਾਂ। ਇੱਥੋਂ ਮੇਰੇ ਪਿੰਡ ਨੂੰ ਹਾਲੇ ਤਕਰੀਬਨ ਤਕਰੀਬਨ ਡੇਢ ਘੰਟੇ ਦਾ ਟਾਈਮ ਹੈਗਾ ਵਾ, ਕਿਉਂਕਿ ਮੋਗੇ ਤੋਂ ਬਾਘਾ ਭਗਤਾ ਭਾਈ ਤੱਕ ਦੀ ਰੋਡ ਜੀ ਸਿੰਗਲ ਜੀ ਰੋਡ ਪੈਂਦੀ ਆ, ਤਾਂ ਟਰੈਫਿਕ ਕਾਫੀ ਹੁੰਦੀ ਹੈਗੀ, ਕਿਉਂਕਿ ਖਾਸ ਕਰਕੇ ਬਾਘੇ ਪੁਰਾਣੇ 'ਚ ਫਸ ਜਾਂਦੇ ਆ। ਬਿਲਕੁਲ ਰੋਡ ਦੇਖੋਗੇ ਤੁਸੀਂ ਤਾਂ ਬਾਘੇ ਪੁਰਾਣੇ ਦੀ ਜਿਹੜੇ ਜਾਂਦੇ ਨੇ, ਦੇਖੋ ਬੜੀ ਮੁਸ਼ਕਲ ਹੁੰਦੀ ਹੈ। ਕੁਛ ਉਹ ਕੁਛ ਰੇਹੜੀਆਂ ਲਾ ਲੈਂਦੇ, ਕੁਛ ਸਾਡੇ ਵਰਗੇ ਭੈਣ ਭਰਾ ਗੱਡੀਆਂ ਲਾ ਕੇ ਤਿੱਤਰ ਬਿੱਤਰ ਹੁੰਦੇ ਨੇ, ਉੱਥੋਂ ਬਾਜ਼ਾਰਾਂ ਨੂੰ ਘੁੰਮਣ ਵੜ ਜਾਂਦੇ ਆ। ਤਾਂ ਸਿੰਗਲ ਸਿੰਗਲ ਜਿਹਾ ਕਰਕੇ ਲੰਘਣੀ ਪੈਂਦੀ ਹੈ, ਕਿਉਂਕਿ ਡਰ ਨਹੀਂ ਸਾਡੀ ਪਬਲਿਕ ਨੂੰ ਕਿਸੇ ਦਾ, ਕਿਸੇ ਬਾਰੇ ਨਹੀਂ ਸੋਚਦੇ ਗੇ ਇਸ ਲਈ। ਤਾਂ ਇੱਥੋਂ ਮੋਗਾ ਹੈ ਥੋੜ੍ਹਾ ਹੀ ਪੈਂਦਾ ਮੈਨੂੰ ਲੱਗਦਾ। ਇਹ ਹੁਣ ਧਰਮਕੋਟ ਦਾ ਏਰੀਆ ਆ ਗਿਆ, ਇੱਥੋਂ ਪਛਾਣ ਹੋ ਜਾਂਦੀ ਆ ਕਿ ਜੀ ਲਓ ਜੀ ਧਰਮਕੋਟ ਦਾ ਏਰੀਆ। ਇੱਥੇ ਵੀ ਦੇਖੋ ਬਜਰੀ ਤਿਆਰ ਹੁੰਦੀ ਆ ਪੁਲ ਬਣਨ ਕਰਕੇ, ਇਹ ਵੀ ਧਰਮਕੋਟ ਦੇ ਉਰੇ ਹੀ ਪੈ ਜਾਂਦਾ ਵਾ। ਇਹ ਪੈਲਸ ਆ, ਜਦੋਂ ਕੋਈ ਪੈਲਸ ਆਉਂਦਾ ਤਾਂ ਮੈਨੂੰ ਬੜੀ ਖੁਸ਼ੀ ਹੁੰਦੀ ਆ ਕਿ ਮੈਂ ਵੀ ਆਪਣਾ ਬੇਟੇ ਨੂੰ ਫਟਾਫਟ ਵਿਆਹ ਲਾਂ। ਅਤੇ ਆਪਾਂ ਆ ਗਏ ਮੋਗੇ ਬਾਈਪਾਸ 'ਤੇ। ਬਾਈਪਾਸ ਹੈ ਜੀ ਕੋਟਕਪੂਰਾ ਬਾਈਪਾਸ, ਬਾਘਾ ਪੁਰਾਣਾ ਬਾਈਪਾਸ ਵੀ ਕਹਿ ਦਿੰਦੇ ਆ। ਇੱਥੇ ਆਪਾਂ ਖੜ੍ਹ ਗਏ ਆ ਕੇ ਰੇਹੜੀ 'ਤੇ, ਮੇਰਾ ਜੂਸ ਪੀਣ ਨੂੰ ਦਿਲ ਕੀਤਾ ਅਤੇ ਮੈਂ ਆਪਣੇ ਹਸਬੈਂਡ ਨੂੰ ਪਿੱਛੋਂ ਤੋਂ ਕਹਿੰਦੀ ਹੁੰਦੀ ਸੀ ਕਿ ਮੈਂ ਜੂਸ ਪੀਣਾ, ਪਰ ਮੈਨੂੰ ਰਸਤੇ 'ਚ ਜੂਸ ਕਿਤੇ ਨਹੀਂ ਮਿਲਿਆ ਸੀਗਾ, ਕਿਉਂਕਿ ਬਾਈਪਾਸ ਆਉਂਦੇ ਸੀ। ਫਿਰ ਆਪਾਂ ਇੱਥੋਂ ਜੂਸ ਪੀ ਲਿਆ ਸੀਗਾ, ਅੱਛਾ ਸੀ, ਸਾਫ਼ ਸੀ ਜੂਸ। ਤੋ ਦੇਖੋ ਜੀ ਗਲਾਸ 'ਚ ਠੀਕ ਆ ਗਲਾਸ, ਕੋਈ ਛੋਟੇ ਨਹੀਂ, ਪਰ ਭਾਈ ਦੇ ਨਹੁੰਆਂ ਦੇ ਵਿੱਚ ਮੈਲ ਦੇਖੀ ਮੈਂ ਜਦੋਂ ਫੜਾਉਣ ਲੱਗਿਆ ਤਾਂ ਮੈਨੂੰ ਨਫ਼ਰਤ ਜਿਹੀ ਹੋਈ। ਆਪਾਂ ਚੱਲ ਪਏ ਬਾਘਾ ਪੁਰਾਣਾ, ਆਪਾਂ ਨਿਕਲ ਗਏ ਆਂਗੇ। ਤਾਂ ਇਹ ਆ ਜਾਂਦਾ ਜੀ ਚੰਦ ਪੁਰਾਣਾ। ਬਾਘੇ ਪੁਰਾਣੇ 'ਚ ਨਹੀਂ ਜਗ੍ਹਾ ਸੀ ਵੀਡੀਓ ਬਣਾਉਣ ਨੂੰ, ਟਰੈਫਿਕ ਬਹੁਤ ਜ਼ਿਆਦਾ ਸੀ, ਇਸ ਲਈ ਆਪਾਂ ਨਹੀਂ ਬਣਾਈ ਉੱਥੇ। ਅਤੇ ਇਹ ਚੰਦ ਪੁਰਾਣਾ, ਜਿੱਥੇ ਚੰਦ ਪੁਰਾਣੇ ਬਾਬਾ ਤੇਗਾ ਸਿੰਘ ਕਹਿੰਦੇ, ਤੇਜਾ ਸਿੰਘ ਕਹਿੰਦੇ ਨੇ ਸ਼ਾਇਦ, ਤਾਂ ਮੈਂ ਤਾਂ ਗਈ ਨਹੀਂ ਕਦੇ, ਪਰ ਪਬਲਿਕ ਬਹੁਤ ਜਾਂਦੀ ਹੈ ਇੱਥੇ, ਬਹੁਤ ਭੀੜ ਹੁੰਦੀ ਹੈਗੀ। ਸਾਡੇ ਲੋਕ ਤਾਂ ਜਿੱਧਰ ਨੂੰ ਲਾ ਲਓ ਉੱਧਰ ਹੀ ਚੱਲ ਪੈਂਦੇ ਆ। ਇਹ ਰਮਨ ਹੋਸਪਿਟਲ ਹੈ, ਨਾਲ ਹੀ ਉੱਥੇ ਟੋਲ ਪਲਾਜ਼ਾ, ਇੱਥੇ ਵੀ ਟੋਲ ਆ ਜੋ ਬੰਦ ਹੋ ਗਿਆ ਬਾਘੇ ਪੁਰਾਣੇ ਵਾਲਾ। ਰਮਨ ਹੋਸਪਿਟਲ ਹੈ ਜੀ, ਕੈਂਸਰ ਹੋਸਪਿਟਲ ਹੈ ਇਹ। ਅਤੇ ਇਹ ਹੁਣ ਬਾਘੇ ਪੁਰਾਣੇ 'ਚ ਐਂਟਰੀ ਹੁਣ ਹੋਈ ਹੈ ਸਾਡੀ। ਸੌਰੀ, ਮੈਂ ਕਿਹਾ ਸੀ ਬਾਘਾ ਪੁਰਾਣਾ ਲੰਘ ਗਏ, ਨਹੀਂ, ਬਾਘੇ ਪੁਰਾਣੇ ਤੋਂ ਪਿੱਛੇ ਸੀ ਆਪਾਂ। ਚੰਦ ਪੁਰਾਣਾ ਯਾਦ ਆਉਂਦਾ ਕਿ ਬਾਘਾ ਪੁਰਾਣਾ ਨਿਕਲ ਕੇ ਆ, ਨਹੀਂ ਜੀ ਸੌਰੀ।
ਰਾ ਨਿਕਲ ਇਹ ਸੇਲ ਲੱਗੀ ਹੈ, ਪਰ ਮੈਂ ਇੱਥੇ ਇੱਕ ਵਾਰੀ ਦੇਖਿਆ, ਮੈਨੂੰ ਕੱਪੜੇ ਪਸੰਦ ਨਹੀਂ ਸੀ ਆਏ ਇਹ ਸੇਲ 'ਤੇ, ਅੱਛੇ ਨਹੀਂ ਲੱਗੇ ਮੈਨੂੰ। ਹੁਣ ਬਾਘੇ ਪੁਰਾਣੇ 'ਚ ਐਂਟਰੀ ਦੇਖੋ ਤੁਸੀਂ ਕਿੰਨੀ ਕੁ ਰੋਡ ਹੈ ਤੇ ਨਾ ਕੁਛ ਦੁਕਾਨਾਂ ਵਾਲਿਆਂ ਨੇ ਅੰਦਰ ਨੂੰ ਦੋ ਦੋ ਤਿੰਨ ਤਿੰਨ ਫੁੱਟ ਬਾਹਰ ਨੂੰ ਕਰ ਲਈ ਜਗ੍ਹਾ, ਕੁਛ ਕਾਰਾਂ ਖੜ੍ਹਾ ਦਿੰਦੇ ਨੇ ਅਤੇ ਮੋਟਰਸਾਈਕਲ ਖੜ੍ਹੇ ਹੁੰਦੇ ਆ, ਤਾਂ ਲੰਘਣਾ ਬੜਾ ਹੀ ਮੁਸ਼ਕਲ ਹੁੰਦਾ ਵਾ। ਇਹ ਆ ਗਿਆ ਚੌਂਕ, ਸਿੱਧੀ ਜਾਂਦੀ ਹੈ ਫਰੀਦਕੋਟ ਬਠਿੰਡੇ ਨੂੰ, ਗੰਗਾ ਨਗਰ ਨੂੰ ਰੋਡ। ਅਤੇ ਇੱਥੋਂ ਆਪਾਂ ਮੋੜ ਜੋ ਪਾਉਣਾ, ਇਹ ਚਾਰ ਵਾਲੀ ਚਾਰ, ਇੱਥੇ ਬਹੁਤ ਟੇਸਟੀ ਚਾਰ ਮਿਲਦਾ ਸੀ, ਇੱਥੋਂ ਲੈ ਕੇ ਜਾਂਦੇ ਹੈਗੇ ਚਾਰ। ਅਤੇ ਆਪਾਂ ਆਪਣੇ ਪਿੰਡ ਨੂੰ ਹੁਣ ਇਹ ਪਾ ਰਹੇ ਹਾਂ। ਇਹ ਨਿਹਾਲ ਸਿੰਘ ਵਾਲੇ ਨੂੰ ਰੋਡ ਜਾਂਦੀ ਹੈ, ਇਹ ਮੇਰੇ ਪੇਕੇ ਪਿੰਡ ਨੂੰ। ਅਤੇ ਇੱਥੋਂ ਆਪਾਂ ਉਹਦਾ ਰੋਡ ਕੱਟ ਲਿਆ ਅਤੇ ਆਪਾਂ ਆ ਗਏ ਚੰਨੂਆਣੇ ਚੌਂਕ 'ਤੇ। ਚੰਨੂਆਣੇ ਦੀ ਨਹਿਰ ਪੈਂਦੀ ਹੈ, ਦੇਖੋ ਤੁਸੀਂ, ਇਹ ਵੀ ਨਹਿਰ ਪੈਂਦੀ ਹੈ। ਆਪਾਂ ਬਾਘਾ ਪੁਰਾਣਾ ਚੌਂਕ ਨਿਕਲ ਗਏ ਸੀ, ਅੰਦਰ ਟ੍ਰੈਫਿਕ ਬਹੁਤ ਜ਼ਿਆਦਾ ਸੀਗੀ। ਅਤੇ ਇੱਥੋਂ ਬੇਲਾਂ ਦੇਖੋ ਲੋਕ ਕਿੰਨੀਆਂ ਵੇਚ ਰਹੇ ਨੇ, ਕੱਦੂ, ਤੀਰੇ, ਖੋਰੀਆਂ, ਜੋ ਵੀ ਲੈਣੀ ਹੈ ਕਿਸੇ ਨੇ, ਤੋਰੀਆਂ ਮਤੋਰੀਆਂ ਦੀਆਂ ਸਭ ਬੇਲਾਂ ਵਿਕ ਰਹੀਆਂ ਨੇ। ਬੇਲਾਂ ਬਣਾ ਕੇ ਪਬਲਿਕ ਵੇਚਦੀ ਹੈ, ਕਿਉਂਕਿ ਮਿਹਨਤ ਦਾ ਕੋਈ ਡਰ ਨਹੀਂ ਹੁੰਦਾ ਗਾ ਇਸ ਲਈ। ਅਤੇ ਤੁਸੀਂ ਦੱਸਣਾ ਕਿ ਮੇਰੀ ਤੁਹਾਨੂੰ ਕਿੱਦਾਂ ਦਾ ਲੱਗਿਆ ਟੂਰ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਹਰਬਾਨੀ ਹੋਏਗੀ ਤੁਹਾਡੀ, ਧੰਨਵਾਦ ਹੋਏਗਾ, ਸਹਿਯੋਗ ਦਿਆ ਕਰੋ, ਅੱਛਾ ਲੱਗਦਾ। ਇਹ ਸਕੂਲ ਆ ਗਿਆ, ਕਿਉਂਕਿ ਸਕੂਲ ਵੀ ਇੱਥੇ ਪੈਂਦਾ। ਇਹ ਆਪਾਂ ਆਪਦੇ ਪਿੰਡ ਨੂੰ ਵਾਪਸ ਮੁੜ ਚੱਲੇ ਹਾਂ। ਮੂਹਰੇ ਖੜ੍ਹੇ ਨੇ ਇਹ ਜੋ ਬਜਰੀ ਰਲਾਉਣ ਵਾਲੇ ਨੇ। ਇੱਥੋਂ ਮੇਰੇ ਪਿੰਡ ਨੂੰ, ਮੇਰੇ ਸਸੁਰਾਲ ਪਿੰਡ ਨੂੰ ਆਪਾਂ ਮੁੜ ਚੱਲੇ ਆਂਗੇ ਜੀ। ਆਪਣਾ ਪਿੰਡ ਆ ਭਗਤਾ ਭਾਈ ਕੋਲੇ। ਸਕੂਲ ਦੇ ਉੱਪਰ ਦੇਖੋ ਕਿੰਨਾ ਸੋਹਣਾ ਲਿਖ ਕੇ ਰੱਖਿਆ, ਸਕੂਲ ਦੀ ਵੀ ਸ਼ਾਨ ਬਣੀ ਹੋਈ ਆ। ਅਤੇ ਤੁਸੀਂ ਬਣੇ ਰਹੋ ਮੇਰੇ ਚੈਨਲ ਨਾਲ। ਮਿਹਰਬਾਨੀ, ਧੰਨਵਾਦ। ਜਿਉਂਦੇ ਵਸਦੇ ਰਹੋ, ਖੁਸ਼ ਰਹੋ ਸਾਰੇ ਭੈਣ ਭਰਾ। ਸਪੋਰਟ ਕਰੋ ਜ਼ਰੂਰ। ਧੰਨਵਾਦ।